ਕਿ ਚੋਰੀ ਛੁਪੇ ਦੜੇ ਸੱਟੇ ਲੋਟਰੀ ਦਾ ਜਿਹੜਾ ਕਾਰੋਬਾਰ ਹੈ, ਇਲੀਗਲ ਜਿਹੜਾ ਕਾਰੋਬਾਰ ਹੈ, ਤੇ ਇਹ ਜਿਹਨੇ ਕਿ ਇੱਕ ਦੁਕਾਨ ਕਿਰਾਏ ਦੇ ਉੱਤੇ ਲੈ ਕੇ, ਸੁਰਿੰਦਰਪਾਲ ਸਲੂਜਾ ਕੋਲੋਂ ਇੱਕ ਇਹਨੇ ਦੁਕਾਨ ਕਿਰਾਏ ਤੇ ਲਈ ਹੋਈ ਸੀ, ਉਸ ਦੁਕਾਨ ਦੇ ਵਿੱਚ ਇਲੀਗਲ ਦੜੇ ਸੱਟੇ ਦਾ ਔਰ ਜੂਏ ਦਾ ਕਾਰੋਬਾਰ ਕਰ ਰਿਹਾ ਸੀ। ਤੇ ਮਕਾਨ ਮਾਲਕ ਦਾ ਦੂਰੀ ਹੁੰਦੀ ਹੈ। ਇੱਥੇ ਇਹ ਗੱਲ ਬੜੇ ਧਿਆਨ ਦੇਣ ਵਾਲੀ ਹੈ ਕਿ ਜਿਹੜਾ ਦੁਕਾਨ ਜਿਹਨੇ ਕਿਰਾਏ ਦੇ ਉੱਤੇ ਦਿੱਤੀ ਹੈ, 8-10 ਦੁਕਾਨਾਂ ਛੱਡ ਕੇ ਉਹਦੀ ਆਪਣੀ ਦੁਕਾਨ ਹੈ। ਉਸ ਵਿਅਕਤੀ ਨੂੰ ਇਸ ਗੱਲ ਦੀ ਪੂਰੀ ਨੌਲੇਜ ਸੀ ਕਿ ਮੈਂ ਜਿਹੜੀ ਦੁਕਾਨ ਕਿਰਾਏ ਤੇ ਦਿੱਤੀ ਹੈ, ਉਹਦੇ ਵਿੱਚ ਲੋਟਰੀ ਦਾ ਕੰਮ, ਦੜੇ ਸੱਟੇ ਦਾ ਕੰਮ ਜਿਹੜਾ ਉਹ ਚੱਲਦਾ। ਬਾਕੀ ਦੇ ਜਿਹੜੇ ਤਿੰਨ ਦੋਸ਼ੀ ਨੇ, ਉਹਨਾਂ ਦੇ ਬਾਰੇ ਤਹਿਕੀਕਾਤ ਹੋ ਰਹੀ ਹੈ ਔਰ ਜਲਦੀ ਜਿਹੜੇ ਦੋਸ਼ੀ ਹੈ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ। ਇਹ ਤੁਹਾਨੂੰ ਮੈਂ ਪਹਿਲੇ ਵੀ ਇਹ ਰਿਕੁਐਸਟ ਕੀਤੀ ਹੈ ਕਿ ਇਹ ਚੋਰੀ ਛੁਪੇ ਕਰਦੇ ਜਾਂ ਹੋਰ ਕੋਈ ਕਿਸੇ ਪ੍ਰਕਾਰ ਦਾ ਵੀ ਧੰਦਾ ਜਿਹੜਾ ਕਿ ਗੈਰ ਕਾਨੂੰਨੀ ਹੈ, ਅਗਰ ਉਹ ਕਰੇਗਾ ਤਾਂ ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਜਿਹੜੀ ਹੈ, ਉਹ ਹਰ ਹਾਲਤ 'ਚ ਕੀਤੀ ਜਾਏਗੀ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸ ਦਈਏ, ਲੁਧਿਆਣਾ ਪੁਲਿਸ ਬੜੇ ਕਾਬਲੇ ਤਾਰੀਫ ਲਗਾਤਾਰ ਕਾਰਵਾਈ ਕਰਦੇ ਨਜ਼ਰ ਆ ਰਹੀ ਹੈ। ਸੋ ਦੱਸ ਦਈਏ ਕਿ ਕਿਤੇ ਕਾਸ਼ੋ ਆਪਰੇਸ਼ਨ ਤਹਿਤ ਚੈਕਿੰਗ ਕਰ ਰਹੀ ਹੈ, ਸੋ ਕਿਤੇ ਨਸ਼ੇ ਦੇ ਖਿਲਾਫ ਮੁਸਤੈਦ ਨਜ਼ਰ ਆ ਰਹੀ ਹੈ। ਸੋ ਅੱਜ ਕੁਝ ਨਵਾਂ ਜਿਹੜਾ ਡਿਵੀਜ਼ਨ ਨੰਬਰ 7 ਦੇ ਵਿੱਚ ਦੇਖਣ ਨੂੰ ਮਿਲਿਆ, ਜਿਹਦੇ ਵਿੱਚ ਦੱਸ ਦਈਏ ਦੜੇ ਸੱਟੇ ਦੇ ਕਾਰੋਬਾਰ ਕਰਨ ਵਾਲੇ ਆ, ਇਲੀਗਲ ਤਰੀਕੇ ਦੇ ਵਿੱਚ ਲੋਟਰੀ ਦਾ ਕੰਮ ਕਰਨ ਵਾਲਿਆਂ ਦੇ ਖਿਲਾਫ ਜਿਹੜੀ ਹੈ ਕਾਰਵਾਈ ਕੀਤੀ। ਡਿਵੀਜ਼ਨ ਨੰਬਰ 7 ਦੇ ਵਿੱਚ ਮੌਜੂਦ ਹਾਂ, ਐਸਪੀ ਸੁਮਿਤ ਸੂਦ ਸਾਡੇ ਨਾਲ ਮੌਜੂਦ ਨੇ। ਸਰ, ਅੱਜ ਪ੍ਰੈਸ ਕਾਨਫਰੰਸ ਕੀਤੀ ਗਈ, ਕੀ ਕੁਝ ਜਾਣਕਾਰੀ ਜਿਹੜੀ ਹੈ?
ਜਿਹੜੀ ਇੱਕ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਚੋਰੀ ਛੁਪੇ ਦੜੇ ਸੱਟੇ ਲੋਟਰੀ ਦਾ ਜਿਹੜਾ ਕਾਰੋਬਾਰ ਹੈ, ਇਲੀਗਲ ਜਿਹੜਾ ਕਾਰੋਬਾਰ ਹੈ, ਉਹ ਕੁਝ ਲੋਕ ਕਰ ਰਹੇ ਨੇ। ਤੋ ਅਸੀਂ ਉਸ ਚੀਜ਼ ਨੂੰ ਕੁਝ ਦਿਨਾਂ ਤੋਂ ਮੋਨੀਟਰ ਕਰ ਰਹੇ ਸੀ। ਅੱਜ ਸਾਨੂੰ ਸਪੈਸ਼ਲ ਇਨਪੁਟ ਮਿਲੀ ਤੇ ਉਸ ਇਨਪੁਟ ਦੇ ਆਧਾਰ ਦੇ ਉੱਤੇ ਸਾਡੇ ਡਿਵੀਜ਼ਨ ਨੰਬਰ 7 ਥਾਣੇ ਦੇ ਐਸਐਚਓ ਭੁਪਿੰਦਰ ਸਿੰਘ ਜੀ ਤੇ ਇਹਨਾਂ ਨੇ ਆਪਣੀ ਟੀਮ ਦੇ ਰਾਹੀਂ ਰੇਡਸ ਕਰਵਾਏ ਤੇ ਉਹਦੇ ਵਿੱਚ ਇੱਕ ਵਿਅਕਤੀ ਵਿਪਨ ਕੁਮਾਰ, ਸਨ ਆਫ ਜਗਦੀਸ਼ ਕੁਮਾਰ, ਇਹਨੂੰ ਅਰੈਸਟ ਕੀਤਾ। ਤੇ ਇਹ ਜਿਹਨੇ ਕਿ ਇੱਕ ਦੁਕਾਨ ਕਿਰਾਏ ਦੇ ਉੱਤੇ ਲੈ ਕੇ, ਸੁਰਿੰਦਰਪਾਲ ਸਲੂਜਾ ਕੋਲੋਂ ਇੱਕ ਇਹਨੇ ਦੁਕਾਨ ਕਿਰਾਏ ਤੇ ਲਈ ਹੋਈ ਸੀ, ਉਸ ਦੁਕਾਨ ਦੇ ਵਿੱਚ ਇਲੀਗਲ ਦੜੇ ਸੱਟੇ ਦਾ ਔਰ ਜੂਏ ਦਾ ਕਾਰੋਬਾਰ ਕਰ ਰਿਹਾ ਸੀਗਾ। ਤੇ ਇਸ ਕੇਸ ਦੇ ਵਿੱਚ ਉਹਨੇ ਜਿਹੜੇ ਹੈ ਇਹਦੇ ਕੋਲੋਂ 5200 ਰੁਪਏ ਨਗਦ ਜਿਹੜੇ ਆ ਬਰਾਮਦ ਕੀਤੇ ਨੇ। ਉਸ ਤੋਂ ਇਲਾਵਾ ਲੋਟਰੀ ਦੜਾ ਸੱਟਾ ਖਿਡਾਉਣ ਵਾਸਤੇ ਜੋ ਸਮੱਗਰੀ ਵਰਤੀ ਜਾਂਦੀ ਹੈ, ਜਿਹਦੇ ਵਿੱਚ ਕੈਲੰਡਰ, ਜਿਹਦੇ ਉੱਤੇ ਨੰਬਰ ਵਗੈਰਾ ਲਿਖੇ ਹੋਏ ਹੁੰਦੇ ਨੇ ਉਹ, ਔਰ ਉਸ ਤੋਂ ਪਲੱਸ ਜਿਹੜੀਆਂ ਇਹ ਪਰਚੀਆਂ ਵਗੈਰਾ ਇਹ ਜਿਹੜੀਆਂ ਲੋਕਾਂ ਨੂੰ ਕੱਟ ਕੇ ਦਿੰਦੇ ਨੇ, ਇਹ ਜਿਹੜੀਆਂ ਇਹ ਦਿੱਤੀਆਂ ਗਈਆਂ ਨੇ, ਇਹ ਬਰਾਮਦ ਹੋਈਆਂ ਨੇ। ਉਸ ਤੋਂ ਇਲਾਵਾ ਇਸ ਕੇਸ ਦੇ ਵਿੱਚ ਅਸੀਂ ਤਿੰਨ ਵਿਅਕਤੀਆਂ ਨੂੰ ਵਿਪਨ ਕੁਮਾਰ ਤੋਂ ਇਲਾਵਾ ਨਾਮਜ਼ਦ ਕੀਤਾ, ਜਿਹਦੇ ਵਿੱਚ ਇੱਕ ਤਾਂ ਹੋ ਗਿਆ ਸੁਰਿੰਦਰਪਾਲ ਸਿੰਘ, ਸੁਰਿੰਦਰਪਾਲ ਸਲੂਜਾ, ਜਿਹਨੇ ਕਿ ਦੁਕਾਨ ਕਿਰਾਏ ਦੇ ਉੱਤੇ ਦਿੱਤੀ ਹੋਈ ਸੀ। ਇੱਥੇ ਇੱਕ ਚੀਜ਼ ਮੈਂ ਤੁਹਾਡੇ ਧਿਆਨ 'ਚ ਹੋਰ ਲਿਆਉਣੀ ਚਾਹੁੰਦਾ ਕਿ ਆਮ ਤੌਰ ਦੇ ਉੱਤੇ ਕਿਰਾਏਦਾਰ ਜਿਹੜਾ ਹੁੰਦਾ ਹੈ ਤੇ ਮਕਾਨ ਮਾਲਕ ਦਾ ਦੂਰੀ ਹੁੰਦੀ ਹੈ। ਇੱਥੇ ਇਹ ਗੱਲ ਬੜੇ ਧਿਆਨ ਦੇਣ ਵਾਲੀ ਹੈ ਕਿ ਜਿਹੜਾ ਦੁਕਾਨ ਜਿਹਨੇ ਕਿਰਾਏ ਦੇ ਉੱਤੇ ਦਿੱਤੀ ਹੈ, 8-10 ਦੁਕਾਨਾਂ ਛੱਡ ਕੇ ਉਹਦੀ ਆਪਣੀ ਦੁਕਾਨ ਹੈ। So he was in full knowledge, ਉਸ ਵਿਅਕਤੀ ਨੂੰ ਇਸ ਗੱਲ ਦੀ ਪੂਰੀ ਨੌਲੇਜ ਸੀ ਕਿ ਮੈਂ ਜਿਹੜੀ ਦੁਕਾਨ ਕਿਰਾਏ ਤੇ ਦਿੱਤੀ ਹੈ, ਉਹਦੇ ਵਿੱਚ ਲੋਟਰੀ ਦਾ ਕੰਮ, ਦੜੇ ਸੱਟੇ ਦਾ ਕੰਮ ਜਿਹੜਾ ਉਹ ਚੱਲਦਾ। ਤੇ ਇਹਦੇ ਪਿੱਛੇ ਜਿਹੜੇ ਦੋ ਵਿਅਕਤੀ ਹੋਰ ਵੀ ਨੇ, ਜਿਹੜੇ ਕਿ ਇਸ ਕੰਮ ਦੇ ਵਿੱਚ ਆਪਣੇ ਆਪ ਨੂੰ ਪੂਰਾ ਉਹਨਾਂ ਨੇ ਲਗਾਇਆ ਹੋਇਆ, ਕਿਉਂਕਿ ਜਿਹੜਾ ਵਿਪਨ ਕੁਮਾਰ ਹੈ, ਇਹ ਤਾਂ ਉਹਨਾਂ ਦਾ ਅੱਗੇ ਕਰਿੰਦਾ ਹੈ। ਇਹਦੇ ਪਿੱਛੇ ਬਿੱਟੂ ਔਰ ਸ਼ੰਟੀ, ਇਹ ਦੋ ਬੜੇ ਕੁਖਿਆਤ ਲੋਟਰੀ ਦੇ ਮਾਸਟਰਮਾਈਂਡ ਬੰਦੇ ਨੇ, ਜਿਹੜੇ ਇਸ ਕੰਮ ਦੇ ਵਿੱਚ ਪਿਛਲੇ ਕਾਫੀ ਲੰਬੇ ਸਮੇਂ ਤੋਂ, ਉਹਨਾਂ ਦੇ ਬਾਰੇ ਵੀ ਸਾਡੇ ਕੋਲ ਕੁਝ ਜਾਣਕਾਰੀ ਆਈ ਹੈ, ਤਾਂ they are also nominated in this case ਜੀ। ਤੋ ਹੁਣ ਅਜੇ ਤੱਕ ਇਸ ਕੇਸ ਦੇ ਵਿੱਚ ਅਸੀਂ ਵਿਪਨ ਕੁਮਾਰ ਨੂੰ ਗ੍ਰਿਫਤਾਰ ਕਰ ਲਿਆ। ਬਾਕੀ ਦੇ ਜਿਹੜੇ ਤਿੰਨ ਦੋਸ਼ੀ ਨੇ, ਉਹਨਾਂ ਦੇ ਬਾਰੇ ਤਹਿਕੀਕਾਤ ਹੋ ਰਹੀ ਹੈ ਔਰ ਜਲਦੀ ਜਿਹੜੇ ਦੋਸ਼ੀ ਹੈ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ।
ਤੇ ਸਰ, ਇਹਨਾਂ ਦੀ ਦੁਕਾਨ ਦੇ ਵਿੱਚੋਂ ਜਿਹੜਾ ਇਹ ਇਲੀਗਲ ਤਰੀਕੇ ਦੇ ਵਿੱਚ ਲੋਟਰੀ ਜਾਂ ਦੜੇ ਸੱਟੇ ਦਾ ਜਿਹੜਾ ਕੰਮ ਕਰ ਰਹੇ ਸੀਗੇ, ਇਹਦੇ ਵਿੱਚ ਕੀ ਕੁਝ ਬਰਾਮਦ ਹੋਇਆ? ਹੋਰ ਅਗਰ ਪੇਮੈਂਟ ਦੀ ਗੱਲ ਕਰੀਏ ਸਰ, ਤਕਰੀਬਨ ਕੋਈ ਪੇਮੈਂਟ ਵੀ ਜਿਹੜੀ ਹੈ ਬਰਾਮਦ ਹੋਈ, ਕੋਈ ਪੈਸੇ ਵਗੈਰਾ?
ਇਹਦੇ ਵਿੱਚ 5200 ਰੁਪਏ ਜਿਹੜੇ ਨੇ, ਉਹ ਨਗਦ ਬਰਾਮਦ ਹੋਏ ਨੇ। ਬਾਕੀ ਮੈਂ ਇਸ ਤੋਂ ਇਲਾਵਾ ਤੁਹਾਨੂੰ ਦੱਸਿਆ ਸੀਗਾ ਕਿ ਇਹ ਹਰ ਇੱਕ ਜਿੱਦਾਂ ਕਾਰੋਬਾਰ ਕਰਨ ਵਾਸਤੇ ਕੁਝ ਸਮੱਗਰੀ ਦੀ ਜ਼ਰੂਰਤ ਹੁੰਦੀ ਹੈ, ਇਹਦੇ ਵਿੱਚ ਵੀ ਕਈ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ, ਜਿਹਦੇ ਵਿੱਚ ਆਫਿਸ ਦਾ ਟੇਬਲ, ਚੇਅਰਸ, ਜਿਹੜੇ ਕੈਲਕੂਲੇਟਰਸ, ਵੱਖ-ਵੱਖ ਰੰਗਾਂ ਦੇ ਸਕੈਚ ਪੈਨ, ਕਿਉਂਕਿ ਇਹਨਾਂ ਨੇ ਹਰ ਇੱਕ ਬੰਦੇ ਵਾਸਤੇ ਕੁਝ ਨਾ ਕੁਝ ਅਲੱਗ-ਅਲੱਗ ਚੀਜ਼ਾਂ ਰੱਖੀਆਂ ਹੋਈਆਂ ਹੁੰਦੀਆਂ ਨੇ। ਤੇ ਪਰਚੀਆਂ ਹੈ, ਜਿਨ੍ਹਾਂ ਦੇ ਆਲਰੇਡੀ ਪ੍ਰਿੰਟਡ ਪਰਚੀਆਂ ਹੈਗੀਆਂ ਨੇ, ਜਿਹੜੀਆਂ ਕਿ ਗਾਹਕਾਂ ਨੂੰ ਦਿੰਦੇ ਨੇ, ਉਹਨਾਂ ਨੂੰ ਬਰਾਮਦ ਕੀਤਾ ਗਿਆ।
ਬਿਲਕੁਲ ਸਰ, ਪਰ ਇਹ ਕਿਸ ਤਰੀਕੇ ਕੰਮ ਕਰਦੇ ਸੀਗੇ? ਸਾਰੀ ਦਿਹਾੜੀ ਕੰਮ ਕਰਦੇ ਸੀਗੇ ਦੁਕਾਨ ਖੋਲ੍ਹ ਕੇ ਜਾਂ ਇਹਨਾਂ ਦੀ ਕੋਈ ਟਾਈਮਿੰਗ ਸੀਗੀ?
ਦੇਖੋ, ਇਹ ਤੁਹਾਨੂੰ ਮੈਂ ਪਹਿਲੇ ਵੀ ਇੱਕ ਰਿਕੁਐਸਟ ਕੀਤੀ ਹੈ ਕਿ ਇਹ ਚੋਰੀ ਛੁਪੇ ਕਰਦੇ ਨੇ, ਕਿਉਂਕਿ ਇਹ ਜਿਹੜਾ ਕੰਮ ਹੈਗਾ, ਇਹ ਸਿੱਧੇ ਤੌਰ ਦੇ ਉੱਤੇ ਸਾਹਮਣੇ ਆ ਕੇ ਤਾਂ ਹੁੰਦਾ ਨਹੀਂ ਹੈ। ਇਹ ਚੋਰੀ ਛਿਪੇ ਕਰਦੇ ਸੀਗੇ, ਔਨ ਐਂਡ ਆਫ। ਅਸੀਂ ਵੀ ਇਹਨਾਂ ਨੂੰ ਕਈ ਦਿਨਾਂ ਤੋਂ ਵਾਚ ਕਰ ਰਹੇ ਸੀਗੇ। ਉਸ ਵਾਚ ਕਰਨ ਦੇ ਅੰਦਰ ਅੰਦਰ ਇਹ ਅੱਜ ਹੁਣ ਸ਼ਾਮ, ਅੱਜ ਦੁਪਹਿਰੇ ਸਾਨੂੰ ਇਹ ਮਿਲੇ ਨੇ ਤੇ ਅਸੀਂ ਅਗਲੀ ਜਿਹੜੀ ਹੈ ਕਾਰਵਾਈ ਇਹਦੀ ਆਰੰਭ ਕਰ ਦਿੱਤੀ ਹੈ।
ਤੇ ਸਰ, ਜਿਹੜੇ ਹੋਰ ਲੋਕ ਇਦਾਂ ਦਾ ਕੰਮ ਕਰਦੇ ਨੇ, ਹੋਰ ਜਿਹੜੇ ਇਹਨਾਂ ਦੇ ਨਾਲ ਇਹਨਾਂ ਦੇ ਸਾਥੀ ਨੇ, ਉਹਨਾਂ ਨੂੰ ਕਿਸ ਤਰੀਕੇ, ਉਹਨਾਂ ਤੇ ਕਿੱਦਾਂ ਕਾਰਵਾਈ ਕੀਤੀ ਜਾਊਗੀ, ਕਿੱਦਾਂ ਨਕੇਲ ਕਸੀ ਜਾਊਗੀ? ਹੋਰ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੈ?
ਮੈਂ ਆਪ ਤੁਹਾਡੇ ਚੈਨਲ ਦੇ ਰਾਹੀਂ ਇਹ ਗੱਲ ਸਾਰਿਆਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਕੋਈ ਵੀ ਵਿਅਕਤੀ ਅਗਰ ਇੱਜ਼ਤ ਦੀ ਰੋਟੀ ਕਮਾਉਂਦਾ ਹੈ, ਮਿਹਨਤ ਨਾਲ ਰੋਟੀ ਕਮਾਉਂਦਾ ਹੈ, ਤਾਂ ਅਸੀਂ ਉਹਦੀ ਰੋਜ਼ੀ ਰੋਟੀ ਕਮਾਉਣ ਦੇ ਵਿੱਚ ਸਾਡਾ ਪੂਰਾ ਸਹਿਯੋਗ ਹੋਏਗਾ, ਤਾਂ ਕਿ ਉਹਨੂੰ ਕੋਈ ਗਲਤ ਵਿਅਕਤੀ ਪਰੇਸ਼ਾਨ ਨਾ ਕਰੇ। ਪਰ ਜਿਹੜਾ ਕੋਈ ਵਿਅਕਤੀ ਦੋ ਨੰਬਰ ਦੇ ਧੰਦੇ, ਜਿਸ ਤਰ੍ਹਾਂ ਲੋਟਰੀ ਦੜਾ ਸੱਟਾ ਜਾਂ ਕੋਈ ਇਲੀਗਲ ਗੈਸ ਦੀ ਕਾਲਾਬਾਜ਼ਾਰੀ ਜਾਂ ਹੋਰ ਕੋਈ ਕਿਸੇ ਪ੍ਰਕਾਰ ਦਾ ਵੀ ਧੰਦਾ ਜਿਹੜਾ ਕਿ ਗੈਰ ਕਾਨੂੰਨੀ ਹੈ, ਅਗਰ ਉਹ ਕਰੇਗਾ ਤਾਂ ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਹਰ ਹਾਲਤ 'ਚ ਕੀਤੀ ਜਾਏਗੀ, ਇਰਰਿਸਪੈਕਟਿਵ ਆਫ ਕਿ ਉਹ ਕਿੱਥੇ ਦਾ ਰਹਿਣ ਵਾਲਾ ਹੈ ਜਾਂ ਕੌਣ ਹੈ ਉਹ। ਉਹਦਾ ਜਿਹੜਾ ਆਪਣਾ ਪਰਸਨਲ ਸਟੇਟਸ ਹੈ, ਉਹਨੂੰ ਇਸ ਗੱਲ ਨੂੰ ਅਸੀਂ ਬਿਲਕੁਲ ਹੀ ਦਰਕਿਨਾਰ ਕਰਕੇ ਕਾਨੂੰਨ ਦੀ ਵਿਧੀ ਦੇ ਅਨੁਸਾਰ ਜੋ ਕਾਰਵਾਈ ਬਣਦੀ ਹੈ ਉਹ ਕੀਤੀ ਜਾਏਗੀ।
ਬਿਲਕੁਲ ਸਰ, ਇਹਦੇ ਉੱਤੇ ਕੀ ਅਕੋਰਡਿੰਗ ਮੁਕੱਦਮਾ ਦਰਜ ਕੀਤਾ ਗਿਆ?
ਇਹਦੇ ਵਿੱਚ ਸੈਕਸ਼ਨ 297, 318 4, 61(2) BNS, 13A 367 gambling act, 7(3) lottery act ਲਗਾ ਕੇ ਜਿਹੜੀ ਹੈ ਇਹ ਮੁਕੱਦਮਾ ਦਰਜ ਕੀਤਾ ਗਿਆ ਜੀ।
ਬਿਲਕੁਲ, ਸੋ ਦੱਸ ਦਈਏ ਕਿ ਇੱਕ ਆਰੋਪੀ ਨੂੰ ਜਿਹੜਾ ਗ੍ਰਿਫਤਾਰ ਕੀਤਾ ਹੈ ਕਿਉਂਕਿ ਉਹ ਦੜੇ ਸੱਟੇ ਦਾ ਕੰਮ ਕਰਦਾ ਸੀਗਾ। ਸੋ ਪੁਲਿਸ ਮੁਸਤੈਦ ਹੈ, ਲਗਾਤਾਰ ਕਾਰਵਾਈ ਕਰ ਰਹੀ ਹੈ। ਸੋ ਤੁਸੀਂ ਵੀ ਸੁਚੇਤ ਰਹੋ, ਜੇ ਗਲਤ ਕਰੋਗੇ ਤੇ ਪੁਲਿਸ ਤੁਹਾਨੂੰ ਬਿਲਕੁਲ ਨਹੀਂ ਬਖਸ਼ੂਗੀ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਐਮੀ ਦੇ ਨਾਲ। ਧੰਨਵਾਦ।